ਪਿਛਲੇ ਕਈ ਦਹਾਕਿਆਂ ਅਤੇ ਮੌਜੂਦਾ ਸਮੇਂ ਵਿੱਚ ਬਹੁ ਗਿਣਤੀ ਹਿੰਦੂ ਭਾਵੇਂ ਪੰਜਾਬ ਨਾਲ ਵਫਾਦਾਰੀ ਨਹੀਂ ਨਿਭਾ ਸਕੇ, ਨਾ ਹੀ ਆਪਣੇ ਪੰਜਾਬੀ ਹੋਣ ਤੇ ਮਾਣ ਮਹਿਸੂਸ ਕਰ ਸਕੇ, ਪਰ ਅੱਜ ਅਸੀਂ ਖਾਲਸਾ ਰਾਜ ਦੇ ਅਜਿਹੇ ਅਦੁੱਤੀ ਜਰਨੈਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਬਹੁਤ ਹੀ ਖਾਸਮ ਖਾਸ ਸਿੱਖ ਰਾਜ ਦੇ ਬੇਸ਼ਕੀਮਤੀ ਹੀਰੇ ਦੀਵਾਨ ਮੋਹਕਮ ਚੰਦ ਜੀ ਬਾਰੇ ਜਾਣਕਾਰੀ ਸਾਂਝੀ ਕਰਾਂਗੇ, ਜਿਨ੍ਹਾਂ ਦਾ ਧਰਮ ਤਾਂ ਭਾਵੇਂ ਬੇਸ਼ੱਕ ਹਿੰਦੂ ਸੀ, ਪਰ ਖਾਲਸਾ ਰਾਜ ਲਈ ਉਹ ਪੂਰੀ ਤਰ੍ਹਾਂ ਸਮਰਪਿਤ ਹੋ ਮਿਟੇ ਸਨ। ਉਹਨਾਂ ਖਾਲਸਾ ਰਾਜ ਦੀਆਂ ਬਹੁਤ ਸਾਰੀਆਂ ਖਤਰਨਾਕ ਅਤੇ ਅਹਿਮ ਜੰਗਾਂ ਵਿੱਚ ਜਿੱਤ ਦਿਵਾਉਣ ਲਈ ਆਪਣਾ ਵਡਮੁੱਲਾ ਯੋਗਦਾਨ ਪਾਇਆ ਸੀ। ਦੀਵਾਨ ਮੋਹਕਮ ਚੰਦ ਜੀ ਦੀਆਂ ਜਿੱਤਾਂ ਦੀ ਸ਼ੁਰੂਆਤ ਹੁੰਦੀ ਹੈ ਮੁਕਤਸਰ, ਕੋਟਕਪੂਰਾ ਅਤੇ ਧਰਮਕੋਟ ਤੋਂ। ਇਸ ਤੋਂ ਬਾਅਦ ਫਰੀਦਕੋਟ, ਜਿੱਥੇ ਉਹਨਾਂ ਨੇ ਬਿਨਾਂ ਲੜਾਈ ਦੇ ਹੀ 20,000 ਰੁਪਏ ਨਜ਼ਰਾਨਾ ਲੈ ਕੇ ਆਪਣਾ ਮਾਲਵਾ ਦੌਰਾ ਪੂਰਾ ਕਰਕੇ ਵਾਪਸ ਲਾਹੌਰ ਪਰਤੇ ਸਨ। ਇਸ ਤੋਂ ਬਾਅਦ ਅਜੇ ਕੁਝ ਸਮਾਂ ਹੀ ਬੀਤਿਆ ਸੀ ਕਿ ਮਹਾਰਾਜਾ ਰਣਜੀਤ ਸਿੰਘ ਨੇ ਪਟਿਆਲਾ ਰਿਆਸਤ ਵੱਲ ਚੜ੍ਹਾਈ ਕਰ ਦਿੱਤੀ। ਉਸ ਵਕਤ ਦੀਵਾਨ ਮੋਹਕਮ ਚੰਦ ਨੇ ਸਤਲੁਜ ਦਰਿਆ ਪਾਰ ਕਰਦਿਆਂ ਹੀ ਲੁਧਿਆਣਾ, ਜੰਡਿਆਲਾ, ਬੱਦੋਵਾਲ, ਜਗਰਾਉਂ, ਕੋਟ ਤਲਵੰਡੀ, ਸਾਹਨੇਵਾਲ ਨੂੰ ਵੀ ਖਾਲਸਾ ਰਾਜ ਦੇ ਅਧੀਨ ਲੈ ਆਂਦਾ ਸੀ ਅਤੇ ਆਪਣੀ ਤਾਕਤ ਦਾ ਲੋਹਾ ਮਨਵਾਇਆ ਸੀ, ਜਿਹਦੇ ਵਿੱਚੋਂ ਕੁਝ ਇਲਾਕਾ ਮਹਾਰਾਜੇ ਨੇ ਰਾਜਾ ਜੀਂਦ ਨੂੰ, ਕੁਝ ਇਲਾਕਾ ਰਾਜਾ ਨਾਭਾ ਨੂੰ ਅਤੇ ਬਾਕੀ ਆਪਣੇ ਚੰਗੇ ਮਿੱਤਰ ਸਰਦਾਰ ਫਤਿਹ ਸਿੰਘ ਆਹਲੂਵਾਲੀਆ ਨੂੰ ਸੌਂਪ ਦਿੱਤਾ ਸੀ। ਅਤੇ ਇਸ ਮੁਹਿੰਮ ਨੂੰ ਫਤਿਹ ਕਰਨ ਤੋਂ ਖੁਸ਼ ਹੋ ਕੇ 71 ਪਿੰਡਾਂ ਦੀ ਜਗੀਰ ਮਹਾਰਾਜਾ ਰਣਜੀਤ ਸਿੰਘ ਵੱਲੋਂ ਦੀਵਾਨ ਮੋਹਕਮ ਚੰਦ ਨੂੰ ਬਖਸ਼ੀ ਗਈ ਸੀ, ਜਿਸ ਦੀ ਸਾਲਾਨਾ ਆਮਦਨ ਉਸ ਵਕਤ 33,845 ਰੁਪਏ ਬਣਦੀ ਸੀ। ਸਾਲ 1807 ਵਿੱਚ ਜਲੰਧਰ ਦੁਆਬਾ ਦਾ ਉਪਜਾਊ ਇਲਾਕਾ ਵੀ ਦੀਵਾਨ ਮੋਹਕਮ ਚੰਦ ਨੇ ਹੀ ਸਿੱਖ ਰਾਜ ਵਿੱਚ ਮਿਲਾਇਆ ਸੀ ਅਤੇ ਇਸ ਜਿੱਤ ਤੋਂ ਬਾਅਦ ਵੀ ਮਹਾਰਾਜੇ ਨੇ ਖੁਸ਼ ਹੋ ਕੇ ਉਹਨਾਂ ਨੂੰ ਫੇਰ ਦੁਬਾਰਾ 1.5 ਲੱਖ ਰੁਪਏ ਸਾਲਾਨਾ ਦੀ ਜਗੀਰ ਬਖਸ਼ੀ ਸੀ। ਮਾਰਚ 1808 ਵਿੱਚ ਦੀਵਾਨ ਮੋਹਕਮ ਚੰਦ ਜੀ ਨੇ ਪੱਤੋਕੇ, ਬੱਧਨੀ ਸਮੇਤ 15 ਹੋਰ ਵੱਡੇ ਪਿੰਡ ਖਾਲਸਾ ਰਾਜ ਹੇਠ ਲਿਆਂਦੇ, ਜਿਹੜੇ ਕਿ ਬਾਅਦ ਵਿੱਚ ਸ਼ੇਰੇ ਪੰਜਾਬ ਨੇ ਰਾਣੀ ਸਦਾ ਕੌਰ ਨੂੰ ਦਿੱਤੇ ਸਨ। ਸਾਲ 1809 ਦੀ ਸਿੱਖ ਰਾਜ ਦੀ ਅੰਗਰੇਜ਼ਾਂ ਨਾਲ ਹੋਈ ਸੰਧੀ ਤੋਂ ਬਾਅਦ ਜ਼ਰੂਰੀ ਸੀ ਕਿ ਸਤਲੁਜ ਦਰਿਆ ਦੇ ਕੰਢੇ ਨੂੰ ਪੱਕਿਆ ਕੀਤਾ ਜਾਵੇ। ਇਸ ਕੰਮ ਵਾਸਤੇ ਵੀ ਦੀਵਾਨ ਮੋਹਕਮ ਚੰਦ ਦੀ ਜ਼ਿੰਮੇਵਾਰੀ ਲਗਾਈ ਗਈ, ਜਿਨ੍ਹਾਂ ਨੇ ਸਾਰੇ ਇਲਾਕੇ ਦੀ ਖੋਜ ਪੜਤਾਲ ਕੀਤੀ ਅਤੇ ਫਿਲੌਰ ਦੀ ਪੁਰਾਣੀ ਸ਼ਾਹੀ ਸਰਾਂ ਨੂੰ ਉਸ ਨੂੰ ਫੌਜੀ ਦ੍ਰਿਸ਼ਟੀਕੋਣ ਤੋਂ ਸਹੀ ਸਮਝਿਆ, ਜੋ ਕਿ ਇੱਕ ਤਾਂ ਅੰਗਰੇਜ਼ਾਂ ਦੀ ਲੁਧਿਆਣੇ ਵਾਲੀ ਛਾਉਣੀ ਦੇ ਬਿਲਕੁਲ ਸਾਹਮਣੇ ਸੀ, ਦੂਜਾ ਇਹ ਕਿ ਇਸ ਨਾਲ ਦਰਿਆ ਦਾ ਪੱਤਣ ਵੀ ਆਪਣੀ ਮਾਰ ਹੇਠ ਆ ਜਾਣਾ ਸੀ। ਇਸੇ ਕਰਕੇ ਹੀ ਦੀਵਾਨ ਮੋਹਕਮ ਚੰਦ ਜੀ ਨੇ ਇਸ ਸਰਾਂ ਦੀ ਜਗ੍ਹਾ ਇੱਕ ਵੱਡੇ ਕਿਲ੍ਹੇ ਦੀ ਉਸਾਰੀ ਸ਼ੁਰੂ ਕਰਵਾਈ। ਉਹਨਾਂ ਨੇ ਸਾਲ 1812 ਵਿੱਚ ਕੁੱਲੂ ਅਤੇ ਉਸ ਦੇ ਨਾਲ ਲੱਗਦਾ ਸਾਰਾ ਇਲਾਕਾ ਵੀ ਖਾਲਸਾ ਰਾਜ ਦੇ ਅਧੀਨ ਕਰ ਲਿਆ। ਇਸੇ ਸਾਲ ਹੀ ਦੀਵਾਨ ਮੋਹਕਮ ਚੰਦ ਨੇ ਕਸ਼ਮੀਰ ਉੱਤੇ ਚੜ੍ਹਾਈ ਕੀਤੀ ਅਤੇ ਰਾਜੇ ਸ਼ੁਜਾਨ ਸ਼ਾਹ ਨੂੰ ਕੈਦ ਵਿੱਚੋਂ ਛੁਡਾ ਲਿਆ, ਜਿਸ ਦੇ ਬਦਲੇ ਵਫਾ ਬੇਗਮ ਨੇ ਕੋਹੀਨੂਰ ਹੀਰਾ ਦੇਣ ਦਾ ਵਾਅਦਾ ਕੀਤਾ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ, ਪਰ ਉਹ ਬਾਅਦ ਵਿੱਚ ਕਾਫੀ ਟਾਲ ਮਟੋਲ ਕਰਨ ਲੱਗੀ ਤੇ ਅਖੀਰ ਫਿਰ ਦੀਵਾਨ ਮੋਹਕਮ ਚੰਦ ਹੀ ਕੋਹੀਨੂਰ ਹੀਰਾ ਲੈ ਕੇ ਆਏ ਸਨ ਤੇ ਉਹਨਾਂ ਨੇ ਹੀ ਕੋਹੇਨੂਰ ਮਹਾਰਾਜਾ ਰਣਜੀਤ ਸਿੰਘ ਨੂੰ ਸੌਂਪਿਆ ਸੀ। ਸਾਲ 1813 ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਇਹ ਫੈਸਲਾ ਲਿਆ ਕਿ ਅਟਕ ਨੂੰ ਅਫਗਾਨਾਂ ਤੋਂ ਖਾਲੀ ਕਰਾ ਕੇ ਖਾਲਸਾ ਰਾਜ ਵਿੱਚ ਮਿਲਾਇਆ ਜਾਵੇ, ਉਹ ਅਟਕ ਦੇ ਕਿਲ੍ਹੇ ਨੂੰ ਪੰਜਾਬ ਦਾ ਦਰਵਾਜ਼ਾ ਕਹਿੰਦੇ ਸਨ ਅਤੇ ਆਮ ਹੀ ਕਹਿੰਦੇ ਹੁੰਦੇ ਸਨ ਕਿ ਜੇ ਆਪਣੇ ਘਰ ਦਾ ਦਰਵਾਜ਼ਾ ਕਿਸੇ ਗੈਰ ਦੇ ਕਬਜ਼ੇ ਵਿੱਚ ਹੋਵੇ ਤਾਂ ਉਹ ਘਰ ਕਦੇ ਵੀ ਬਹੁਤਾ ਸਮਾਂ ਸੁਰੱਖਿਅਤ ਨਹੀਂ ਰਹਿ ਸਕਦਾ। ਇਸ ਲਈ ਇਸ ਅਹਿਮ ਅਤੇ ਵੱਡੀ ਮੁਹਿੰਮ ਉੱਤੇ ਬੁੱਢੇ ਜਰਨੈਲ ਦੀਵਾਨ ਮੋਹਕਮ ਚੰਦ ਅਤੇ ਸਰਦਾਰ ਹਰੀ ਸਿੰਘ ਨਲੂਏ ਨੂੰ ਭੇਜਿਆ ਗਿਆ, ਜਿੱਥੇ ਦੋਹਾਂ ਜਰਨੈਲਾਂ ਨੇ ਆਪਣੀ ਤੇਗ ਦੇ ਉਹ ਜੌਹਰ ਦਿਖਾਏ ਸਨ ਕਿ ਅਫਗਾਨ ਡਰ ਕੇ ਅੱਗੋਂ ਲੱਗ ਕੇ ਭੱਜ ਤੁਰੇ ਸਨ ਅਤੇ ਅਟਕ ਦਰਿਆ ਤੱਕ ਖਾਲਸਾ ਫੌਜਾਂ ਨੇ ਉਹਨਾਂ ਦਾ ਪਿੱਛਾ ਕੀਤਾ ਸੀ। ਪਰ ਅਫਗਾਨਾਂ ਵਿੱਚ ਇੰਨੀ ਹਿੰਮਤ ਵੀ ਨਹੀਂ ਰਹੀ ਸੀ ਕਿ ਉਹ ਆਪਣੇ ਕਿਲ੍ਹੇ ਦੀ ਰਾਖੀ ਕਰ ਸਕਦੇ। ਬਿਨਾਂ ਕਿਸੇ ਵੱਡੀ ਲੜਾਈ ਦੇ ਇਹ ਮਹੱਤਵਪੂਰਨ ਕਿਲ੍ਹਾ ਵੀ ਖਾਲਸਾ ਰਾਜ ਦੇ ਹੱਥ ਵਿੱਚ ਆ ਗਿਆ ਸੀ। ਦੀਵਾਨ ਮੋਹਕਮ ਚੰਦ ਭਾਵੇਂ ਹਿੰਦੂ ਸਨ, ਪਰ ਉਹ ਜਰਨੈਲ ਖਾਲਸਾ ਰਾਜ ਦਾ ਇੱਕ ਬੇਸ਼ਕੀਮਤੀ ਹੀਰਾ ਸੀ। ਦੀਵਾਨ ਸਾਹਿਬ ਅੰਗਰੇਜ਼ਾਂ ਨੂੰ ਬੇਈਮਾਨ ਕੌਮ ਸਮਝਦੇ ਸਨ ਅਤੇ ਉਹਨਾਂ ਦੇ ਮਨ ਵਿੱਚ ਅੰਗਰੇਜ਼ਾਂ ਪ੍ਰਤੀ ਬਹੁਤ ਜ਼ਿਆਦਾ ਗੁੱਸਾ ਸੀ। ਦੀਵਾਨ ਸਾਹਿਬ 1809 ਦੀ ਸੰਧੀ ਨੂੰ ਅੰਗਰੇਜ਼ਾਂ ਦੀ ਮਹਾਰਾਜਾ ਰਣਜੀਤ ਸਿੰਘ ਨਾਲ ਕੀਤੀ ਇੱਕ ਬਦਨੀਤੀ ਮੰਨਦੇ ਸਨ। ਜਿਸ ਵੇਲੇ ਕੁੰਵਰ ਖੜਕ ਸਿੰਘ ਦੇ ਵਿਆਹ ਸਮਾਗਮ ਉੱਤੇ ਕਈ ਤਰ੍ਹਾਂ ਦੇ ਰਾਜੇ, ਮਹਾਰਾਜੇ, ਨਵਾਬ ਅਤੇ ਹੋਰ ਪ੍ਰਾਹੁਣਿਆਂ ਨੂੰ ਲਾਹੌਰ ਬੁਲਾਇਆ ਗਿਆ ਸੀ, ਤਾਂ ਅੰਗਰੇਜ਼ਾਂ ਦੇ ਪ੍ਰਤੀਨਿਧੀਆਂ ਵਿੱਚੋਂ ਇੱਕ ਉਸ ਸਮਾਗਮ ਵਿੱਚ ਸਰ ਡੇਵਿਡ ਅਕਟਰਲੋਨੀ ਸ਼ਾਮਲ ਹੋਇਆ ਸੀ। ਉਹਨੇ ਚੱਲ ਰਹੇ ਵਿਆਹ ਸਮਾਗਮ ਦੌਰਾਨ ਹੀ ਲਾਹੌਰ ਦਾ ਕਿਲ੍ਹਾ ਦੇਖਣ ਦੀ ਇੱਛਾ ਪ੍ਰਗਟਾਈ। ਜਦੋਂ ਦੀਵਾਨ ਸਾਹਿਬ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਅਕਟਰਲੋਨੀ ਦੇ ਕਿਲ੍ਹੇ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਜਾ ਕੇ ਦਰਵਾਜ਼ੇ ਉੱਤੇ ਖੜ੍ਹੇ ਹੋ ਗਏ। ਜਦੋਂ ਅਕਟਰਲੋਨੀ ਅਤੇ ਮਹਾਰਾਜਾ ਰਣਜੀਤ ਸਿੰਘ ਦਰਵਾਜ਼ੇ ਦੇ ਕੋਲ ਪਹੁੰਚੇ ਤਾਂ ਦੀਵਾਨ ਮੋਹਕਮ ਚੰਦ ਨੇ ਆਪਣੀ ਤਲਵਾਰ ਮਿਆਨ ਵਿੱਚੋਂ ਬਾਹਰ ਕੱਢ ਕੇ ਕਿਹਾ ਕਿ ਸਰਕਾਰ, ਤੁਸੀਂ ਪਹਿਲਾਂ ਮੇਰਾ ਸਿਰ ਕਲਮ ਕਰ ਦਿਓ, ਫਿਰ ਭਾਵੇਂ ਇਸ ਫਰੰਗੀ ਦੇ ਪੈਰ ਕਿਲ੍ਹੇ ਦੇ ਅੰਦਰ ਪੈ ਜਾਣ, ਪਰ ਮੇਰੇ ਜਿਉਂਦਿਆਂ ਜੀ ਇਹ ਫਰੰਗੀ ਕਿਲ੍ਹੇ ਦੇ ਅੰਦਰ ਦਾਖਲ ਨਹੀਂ ਹੋ ਸਕਦਾ। ਸ਼ੇਰੇ ਪੰਜਾਬ ਨੇ ਸਮੇਂ ਨੂੰ ਭਾਂਪਦਿਆਂ ਕਹਿਣ ਲੱਗੇ ਕਿ ਦੀਵਾਨ ਜੀ, ਮੈਂ ਖਾਲਸਾ ਰਾਜ ਮੇਰੇ ਇਕੱਲੇ ਦਾ ਥੋੜ੍ਹੀ ਹੈ, ਖਾਲਸਾ ਰਾਜ ਦਾ ਮੈਂ ਇਕੱਲਾ ਮਾਲਕ ਨਹੀਂ ਹਾਂ। ਇਹ ਸਾਰਾ ਕੁਝ ਵਿੱਚ ਤੁਸੀਂ ਵੀ ਭਾਈਵਾਲ ਹੋ ਤੇ ਤੁਹਾਡੀ ਮਰਜ਼ੀ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਅੰਗਰੇਜ਼ ਪ੍ਰਤੀਨਿਧੀ ਅਕਟਰਲੋਨੀ ਵੀ ਉਸ ਵਕਤ ਸਿਆਣਪ ਵਰਤਦਿਆਂ ਪਿੱਛੇ ਪਰਤ ਗਿਆ ਸੀ। ਇਸ ਤੋਂ ਬਾਅਦ ਫਿਰ ਦਿਨ 16 ਅਕਤੂਬਰ ਸਾਲ 1814 ਨੂੰ ਇਹ ਬੁੱਢਾ ਸ਼ੇਰ ਫਿਲੌਰ ਦੀ ਧਰਤੀ ਤੇ ਗੁਰੂ ਚਰਨਾਂ ਵਿੱਚ ਜਾ ਬਿਰਾਜਿਆ ਅਤੇ ਇਹਨਾਂ ਦੀ ਸਮਾਧ ਇਹਨਾਂ ਦੇ ਆਪਣੇ ਹੱਥੀਂ ਹੀ ਬਣਾਏ ਹੋਏ ਕਿਲ੍ਹੇ ਦੇ ਅੰਦਰ ਬਣੀ ਹੋਈ ਹੈ। ਦੇਸ਼ ਪੰਜਾਬ ਅਤੇ ਖਾਲਸਾ ਰਾਜ ਪ੍ਰਤੀ ਅਥਾਹ ਪਿਆਰ ਰੱਖਣ ਵਾਲੇ ਇਸ ਸੂਰਬੀਰ ਬਹਾਦਰ ਅਤੇ ਮਹਾਨ ਜਰਨੈਲ ਨੂੰ ਉਸਦੇ ਵਾਰਸ ਯਾਨੀ ਕਿ ਪੰਜਾਬ ਦੇ ਹਿੰਦੂ ਅੱਜ ਆਪਣੇ ਦਿਲਾਂ 'ਚੋਂ ਵਿਸਾਰੀ ਬੈਠੇ ਹਨ। ਇਸ ਮਹਾਨ ਨਾਇਕ ਨੂੰ ਆਪਣਾ ਨਾਇਕ ਮੰਨਣ ਤੋਂ ਇਨਕਾਰੀ ਪੰਜਾਬੀ ਹਿੰਦੂ ਪੰਜਾਬ ਅਤੇ ਪੰਜਾਬੀਅਤ ਵੱਲ ਪਿੱਠ ਕਰਕੇ ਹਿੰਦੀ ਦੀ ਗੋਦੀ ਵਿੱਚ ਜਾ ਬੈਠੇ ਹਨ, ਜਿਨ੍ਹਾਂ ਨੇ ਕਦੇ ਆਪਣੀ ਬੋਲੀ ਹਿੰਦੀ ਲਿਖਾਈ ਤੇ ਕਦੇ ਆਪਣੇ ਭਾਈਵਾਲ ਸਿੱਖਾਂ ਨੂੰ ਫਿਰਕਾ ਪ੍ਰਸਤ ਕੌਮ ਦੱਸਿਆ। ਪਰ ਫਿਲੌਰ ਦੇ ਕਿਲ੍ਹੇ ਵਿੱਚ ਪੰਜਾਬ ਦੇ ਪੁੱਤ ਇਸ ਹਿੰਦੂ ਜਰਨੈਲ ਦੀਵਾਨ ਮੋਹਕਮ ਚੰਦ ਦੀ ਸਮਾਧ ਪੰਜਾਬ ਦੇ ਹਿੰਦੂਆਂ ਨੂੰ ਆਪਣੀ ਪੰਜਾਬੀ ਹੋਂਦ ਬਚਾਉਣ ਦਾ ਵਾਸਤਾ ਪਾ ਰਹੀ ਹੈ। ਇਹ ਅੱਜ ਦੀ ਜਾਣਕਾਰੀ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਦੀ ਲਿਖੀ ਕਿਤਾਬ ਖਾਲਸਾ ਰਾਜ ਦੇ ਉਸਰਈਏ ਦੇ ਵਿੱਚੋਂ ਲਈ ਗਈ ਹੈ। ਇਹ ਸੀ ਕਹਾਣੀ ਦੀਵਾਨ ਮੋਹਕਮ ਚੰਦ, ਖਾਲਸਾ ਰਾਜ ਦੇ ਪੰਜਾਬੀ ਸੂਰਮੇ ਜਰਨੈਲ ਦੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਨਾ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief Punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।